ਪੰਜਾਬੀ ਮੁਟਿਆਰ ਨੇ ਆਪਣੇ ਪਹਿਨਣ ਵਾਸਤੇ ਇੱਕੋ ਇੱਕ ਗਹਿਣਾ ਦੁਨੀਆ ਦੇ ਵਿੱਚ ਆਪ ਡਿਜ਼ਾਈਨ ਕਰਾਇਆ ਸੀ ਤੇ ਇਸ ਗਹਿਣੇ ਦਾ ਨਾਮ ਰੱਖਿਆ ਸੀ ਸੱਗੀ ਫੁੱਲ, ਜਾਣੀ ਸੱਗੀ ਅਤੇ ਫੁੱਲ। ਇਹ ਗਹਿਣਾ ਬਾਕੀ ਦੁਨੀਆ ਦੇ ਗਹਿਣਿਆਂ ਤੋਂ ਇਸ ਲਈ ਵੱਖਰਾ ਹੈ ਕਿਉਂਕਿ ਬਾਕੀ ਸੰਸਾਰ ਦੇ ਗਹਿਣੇ ਸਰੀਰ ਤੇ ਪਹਿਨੇ ਜਾਂਦੇ ਐ, ਪਰ ਸੱਗੀ ਫੁੱਲ ਮੁਟਿਆਰ ਦੇ ਸਿਰ ਤੇ ਸਜਾਇਆ ਜਾਂਦਾ ਹੈ। ਪਹਿਲੇ ਸਮਿਆਂ 'ਚ ਪੰਜਾਬ ਦੀਆਂ ਮੁਟਿਆਰਾਂ ਸਿਰ ਤੇ ਸੱਗੀ ਫੁੱਲ ਪਹਿਨ ਕੇ ਆਪਣੇ ਆਪ ਨੂੰ ਪੰਜਾਬ ਦੀਆਂ ਮਹਾਰਾਣੀਆਂ ਤੇ ਸ਼ਹਿਜ਼ਾਦੀਆਂ ਸਮਝਦੀਆਂ ਹੁੰਦੀਆਂ ਸੀ। ਇਹ ਸੱਗੀ ਫੁੱਲ ਗਹਿਣੇ ਦਾ ਪਿਛੋਕੜ ਕੀ ਹੈ ਅਤੇ ਸੱਗੀ ਫੁੱਲ ਹੋਂਦ ਵਿੱਚ ਕਦੋਂ ਆਇਆ, ਇਹ ਸਾਰੀ ਗੱਲਬਾਤ ਸੁਣਨ ਲਈ ਸਾਡੇ YouTube channel mulakpunjab ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਵਾਨਾਂ ਦੇ ਮੁਤਾਬਕ ਔਰਤ ਆਪਣੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਗਹਿਣੇ ਪਹਿਨਦੀ ਹੈ, ਇੱਕ ਮਾਨਸਿਕ ਤੇ ਇੱਕ ਸਰੀਰਕ। ਔਰਤ ਦਾ ਮਾਨਸਿਕ ਗਹਿਣਾ ਹੁੰਦਾ ਸ਼ਰਮ, ਲੱਜ, ਹਯਾ, ਜਿਸ ਕਰਕੇ ਦੁਨੀਆ ਦੇ ਵਿੱਚੋਂ ਔਰਤ ਇੱਜ਼ਤ ਤੇ ਨੇਕਨਾਮੀ ਖੱਟਦੀ ਹੈ। ਤੇ ਦੂਸਰੇ ਹੁੰਦੇ ਆ ਸੋਨਾ, ਚਾਂਦੀ, ਹੀਰੇ, ਮੋਤੀਆਂ ਵਾਲੇ ਗਹਿਣੇ, ਜਿਹੜੇ ਔਰਤ ਵੱਲੋਂ ਆਪਣਾ ਰੂਪ ਸ਼ਿੰਗਾਰਨ ਦੇ ਲਈ ਆਪਣੇ ਤਨ ਤੇ ਸਜਾਏ ਜਾਂਦੇ ਆ। ਸਕਾਲਰਾਂ ਮੁਤਾਬਕ ਪੁਰਾਣੇ ਪੰਜਾਬ ਦੀਆਂ ਮੁਟਿਆਰਾਂ 100 ਤਰ੍ਹਾਂ ਦੇ ਗਹਿਣੇ ਆਪਣੇ ਤਨ ਤੇ ਪਹਿਨਦੀਆਂ ਹੁੰਦੀਆਂ ਸੀ, ਜਿਨ੍ਹਾਂ ਦੇ ਵਿੱਚ ਤੀਲੀ, ਲੌਂਗ, ਮਛਲੀ, ਨੱਥ, ਪਿੱਪਲ ਪੱਤੀਆਂ, ਤੁੰਗਲ, ਕੋਕਰੂ, ਬੁਜਲੀਆਂ, ਕਾਂਟੇ, ਝੁਮਕੇ, ਢੇਡੂ, ਡੰਡੀਆਂ, ਲੋਟਣ, ਬੁੰਦੇ, ਸੋਨਚਿੜੀਆਂ, ਟੌਪਸ, ਕੰਢੀ, ਝੁਮਕੇ, ਰੇਲਾਂ, ਮਾਮੇ ਮੁਰਕੀਆਂ, ਬਹਾਦਰਨੀਆਂ ਅਤੇ ਹੋਰ ਬਹੁਤ ਸਾਰੇ ਗਹਿਣੇ। ਪਰ ਇਹਨਾਂ ਸਾਰੇ ਗਹਿਣਿਆਂ ਤੋਂ ਵੱਖਰਾ ਸੀ ਇੱਕ ਗਹਿਣਾ, ਸੱਗੀ ਫੁੱਲ। ਇਹ ਵੱਖਰਾ ਇਸ ਕਰਕੇ ਸੀ ਕਿ ਬਾਕੀ ਦੇ ਸਾਰੇ ਗਹਿਣੇ ਮੱਥੇ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਔਰਤ ਵੱਲੋਂ ਆਪਣੇ ਸਰੀਰ ਤੇ ਪਹਿਨੇ ਜਾਂਦੇ ਆ, ਪਰ ਸੱਗੀ ਫੁੱਲ ਗਹਿਣਾ ਕਦੇ ਪਹਿਨਿਆ ਨਹੀਂ ਜਾਂਦਾ, ਬਲਕਿ ਇਸ ਨੂੰ ਬੜੇ ਧਿਆਨ ਦੇ ਨਾਲ ਮੁਟਿਆਰ ਵੱਲੋਂ ਆਪਣੇ ਸਿਰ ਦੇ ਉੱਪਰ ਸਜਾਇਆ ਜਾਂਦਾ ਹੈ। ਇਸ ਕਰਕੇ ਜਿਹੜੇ ਸਾਡੇ ਪੰਜਾਬੀ ਸੱਭਿਆਚਾਰ ਦੇ ਗੀਤ ਹੈ ਜਾਂ ਬੋਲੀਆਂ, ਉਹਨਾਂ ਦੇ ਵਿੱਚ ਵੀ ਇਸ ਸੱਗੀ ਫੁੱਲ ਗਹਿਣੇ ਦਾ ਰੁਤਬਾ ਸੈਸ਼ਨ ਜੱਜ ਦਾ ਹੈ। ਹੁਣ ਆਪਾਂ ਇਹ ਦੇਖਦੇ ਹਾਂ ਕਿ ਸੱਗੀ ਫੁੱਲ ਇਹ ਗਹਿਣਾ ਹੋਂਦ ਵਿੱਚ ਕਿਵੇਂ ਆਇਆ। ਸਾਡੇ ਕਈ ਸਕਾਲਰ ਇਹ ਗੱਲ ਮੰਨਦੇ ਆ ਕਿ ਪੰਜਾਬ ਦੇ ਪੁਰਾਣੇ ਰਾਜੇ ਮਹਾਰਾਜਿਆਂ ਦੀਆਂ ਰਾਣੀਆਂ ਤੇ ਪਟਰਾਣੀਆਂ ਨੇ ਸੱਗੀ ਫੁੱਲ ਗਹਿਣੇ ਦਾ ਡਿਜ਼ਾਈਨ ਆਪਣੇ ਲਈ ਬਣਵਾਇਆ ਸੀ, ਕਿਉਂਕਿ ਪੁਰਾਣੇ ਸਮਿਆਂ 'ਚ ਰਾਜੇ ਮਹਾਰਾਜੇ ਜਦੋਂ ਪਰਜਾ ਦੇ ਵਿੱਚ ਦੀ ਵਿਚਰਦੇ ਸੀ, ਉਦੋਂ ਆਪਣੀ ਪੱਗ ਦੇ ਉੱਪਰ ਮੋਤੀਆਂ ਵਾਲੀ ਕਲਗੀ ਸਜਾ ਲੈਂਦੇ ਸੀ, ਜਿਸ ਕਰਕੇ ਦੁਨੀਆ ਨੂੰ ਪਛਾਣ ਰਹਿੰਦੀ ਸੀ ਕਿ ਆਹ ਰਾਜਾ ਸਾਹਿਬ ਜੀ ਆ ਰਹੇ ਐ। ਪਰ ਉਸ ਰਾਜੇ ਦੀ ਰਾਣੀ ਜਾਂ ਪਟਰਾਣੀ ਕੋਲੇ ਤਾਂ ਆਪਣੇ ਸਿਰ ਤੇ ਕਲਗੀ ਸਜਾਉਣ ਦਾ ਰੁਤਬਾ ਨਹੀਂ ਹੁੰਦਾ ਸੀ, ਜਿਸ ਕਰਕੇ ਰਾਜਿਆਂ ਦੀਆਂ ਪੰਜਾਬਣ ਰਾਣੀਆਂ ਨੇ ਆਪਣੇ ਵਾਸਤੇ ਇਹ ਸੱਗੀ ਫੁੱਲ ਗਹਿਣੇ ਦਾ ਡਿਜ਼ਾਈਨ ਤਿਆਰ ਕਰਵਾਇਆ। ਤੇ ਜਦੋਂ ਵੀ ਰਾਜੇ ਦੇ ਨਾਲ ਰਾਣੀ ਆਮ ਲੋਕਾਂ ਵਿੱਚ ਵਿਚਰਦੀ ਹੁੰਦੀ, ਤਾਂ ਇਹ ਸੱਗੀ ਫੁੱਲ ਗਹਿਣਾ ਇੱਕ ਤਰ੍ਹਾਂ ਨਾਲ ਉਸ ਰਾਣੀ ਦੇ ਸਿਰ ਦਾ ਤਾਜ ਹੁੰਦਾ ਸੀ। ਤੇ ਹੌਲੀ-ਹੌਲੀ ਇਹ ਗਹਿਣਾ ਪੰਜਾਬ ਦੇ ਵਿੱਚ ਇੰਨਾ ਮਕਬੂਲ ਹੋ ਗਿਆ ਕਿ ਸਾਰੇ ਪੰਜਾਬ ਦੇ ਸਰਦੇ ਪੁੱਜਦੇ ਘਰਾਣਿਆਂ ਦੀਆਂ ਔਰਤਾਂ ਨੇ ਆਪਣੇ ਸਿਰਾਂ ਤੇ ਸਜਾਉਣ ਦੇ ਲਈ ਸੱਗੀ ਫੁੱਲ ਗਹਿਣਾ ਪਹਿਨਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਜਾਬ ਦੀ ਕੋਈ ਵੀ ਮੁਟਿਆਰ ਆਪਣੇ ਆਪ ਨੂੰ ਰਾਣੀ, ਮਹਾਰਾਣੀ ਜਾਂ ਸ਼ਹਿਜ਼ਾਦੀ ਤੋਂ ਘੱਟ ਨਹੀਂ ਸਮਝਦੀ ਸੀ। ਇਸ ਕਰਕੇ ਇਹ ਗਹਿਣਾ ਪੰਜਾਬਣਾਂ ਦੀ ਪਹਿਲੀ ਪਸੰਦ ਬਣ ਗਿਆ ਸੀ। ਤੇ ਦੂਸਰੀ ਗੱਲ, ਮੁੱਢ ਕਦੀਮ ਤੋਂ ਲੈ ਕੇ ਹੀ ਪੰਜਾਬੀ ਮੁਟਿਆਰਾਂ ਨੇ ਹਮੇਸ਼ਾ ਆਪਣੇ ਸਿਰ ਦੇ ਵਾਲਾਂ ਨੂੰ ਵਾਹ ਕੇ ਤੇ ਗੁੰਦ ਕੇ ਰੱਖਿਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਕੋਈ ਜੈਲਾਂ ਵਗੈਰਾ ਤਾਂ ਹਲੇ ਬਣੀਆਂ ਹੀ ਨਹੀਂ ਸੀ। ਪੰਜਾਬੀ ਮੁਟਿਆਰਾਂ ਉਸ ਵੇਲੇ ਵੀ ਆਪਣੇ ਸਿਰ ਦੇ ਵਾਲਾਂ ਨੂੰ ਗੂੰਦ ਲਾ ਕੇ ਚਿਪਕਾ ਕੇ ਰੱਖਦੀਆਂ ਸੀ। ਤੇ ਜਦੋਂ ਵਾਹੇ ਸ਼ਿੰਗਾਰੇ ਸਿਰ ਦੇ ਉੱਪਰ ਦੋਨਾਂ ਪੁੜਪੜੀਆਂ ਤੇ ਦੋ ਫੁੱਲ ਤੇ ਬਿਲਕੁਲ ਤਾਲੂਏ ਦੇ ਉੱਪਰ ਜਦੋਂ ਪੰਜਾਬੀ ਮੁਟਿਆਰ ਇੱਕ ਸੱਗੀ ਸਜਾ ਲੈਂਦੀ, ਤਾਂ ਉਹ ਮੁਟਿਆਰ ਕਿਸੇ ਰਾਣੀ ਮਹਾਰਾਣੀ ਤੋਂ ਘੱਟ ਨਹੀਂ ਸੀ ਹੁੰਦੀ ਉਸ ਵੇਲੇ। ਹੁਣ ਆਪਾਂ ਦੇਖਦੇ ਹਾਂ ਇਹ ਸੱਗੀ ਫੁੱਲ ਗਹਿਣਾ ਬਣਦਾ ਕਿਵੇਂ ਸੀ ਤੇ ਇਹਨੂੰ ਪਹਿਨਣ ਦਾ ਕੀ ਤਰੀਕਾ ਸੀ। ਅਸਲ ਵਿੱਚ ਇਹ ਗਹਿਣਾ ਦੋ ਚੀਜ਼ਾਂ ਦਾ ਸੁਮੇਲ ਹੈ, ਦੋ ਫੁੱਲ ਅਤੇ ਵਿਚਾਲੇ ਇੱਕ ਸੱਗੀ। ਬਿਲਕੁਲ ਖੋਪੇ ਦੀਆਂ ਠੂਠੀਆਂ ਦੇ ਆਕਾਰ ਦੇ ਦੋ ਫੁੱਲ ਹੁੰਦੇ ਐ, ਜਿਹੜੇ ਮੁਟਿਆਰਾਂ ਵੱਲੋਂ ਆਪਣੀਆਂ ਪੁੜਪੜੀਆਂ ਤੇ ਸਜਾਏ ਜਾਂਦੇ ਸੀ। ਇਹਨਾਂ ਨੂੰ ਫੁੱਲ ਆਖਿਆ ਜਾਂਦਾ। ਤੇ ਇਹਨਾਂ ਦੋ ਫੁੱਲਾਂ ਦੇ ਵਿਚਕਾਰ ਵੱਡੇ ਆਕਾਰ ਦਾ ਅਰਧ ਗੋਲਾ ਜਿਹੜਾ ਸਿਰ ਦੇ ਵਿਚਾਲੇ ਸਜਾਇਆ ਜਾਂਦਾ ਹੈ, ਉਸ ਨੂੰ ਸੱਗੀ ਆਖਿਆ ਜਾਂਦਾ। ਤੇ ਸਾਈਡਾਂ ਤੇ ਪਹਿਨਣ ਵਾਲੇ ਜਿਹੜੇ ਦੋ ਫੁੱਲ ਹੁੰਦੇ ਸੀ, ਅਸਲ ਵਿੱਚ ਇਹ ਚਾਂਦੀ ਦੇ ਬਣੇ ਹੁੰਦੇ ਸੀ ਤੇ ਇਹਨਾਂ ਤੇ ਸੋਨੇ ਦੀ ਪਰਤ ਚੜ੍ਹੀ ਹੁੰਦੀ ਸੀ। ਤੇ ਜਿਹੜੇ ਸਰਦੇ ਪੁੱਜਦੇ ਘਰਾਣੇ ਦੀਆਂ ਮੁਟਿਆਰਾਂ ਹੁੰਦੀਆਂ ਸੀ, ਉਹ ਇਹਨਾਂ ਫੁੱਲਾਂ ਦੇ ਉੱਪਰ ਬੇਸ਼ਕੀਮਤੀ ਹੀਰਿਆਂ ਦੇ ਨਗ ਵੀ ਜੜਵਾ ਲੈਂਦੀਆਂ ਤੇ ਇਹਨਾਂ ਦੇ ਉੱਪਰ ਫੁੱਲਾਂ ਦੇ ਨਮੂਨੇ ਦੀ ਮੀਨਾਕਾਰੀ ਕੀਤੀ ਜਾਂਦੀ ਸੀ ਕਾਰੀਗਰਾਂ ਵੱਲੋਂ। ਤੇ ਜਿਹੜੀ ਸੱਗੀ ਹੁੰਦੀ ਸੀ, ਇਹ ਸੱਗੀ ਦਾ ਅੰਦਰਲਾ ਹਿੱਸਾ ਵੀ ਚਾਂਦੀ ਦਾ ਬਣਿਆ ਹੁੰਦਾ ਸੀ ਤੇ ਇਸ ਦੇ ਅੰਦਰਲੇ ਹਿੱਸੇ ਤੇ ਲਾਖ ਲਾ ਕੇ ਉਹਦੇ ਤੇ ਮੀਨਾਕਾਰੀ ਕਰਕੇ ਸੋਨੇ ਦਾ ਪੱਤਰਾ ਚੜ੍ਹਾਇਆ ਹੁੰਦਾ ਸੀ। ਤੇ ਸੱਗੀ ਦੇ ਅੰਦਰਲੇ ਪਾਸੇ ਇੱਕ ਛੋਟਾ ਕੁੰਡਾ ਵੀ ਲੱਗਿਆ ਹੁੰਦਾ ਸੀ, ਜਿਸ ਦੇ ਵਿੱਚ ਦੀ ਪਰਾਂਦੇ ਨੂੰ ਲੰਘਾ ਕੇ ਸਿਰ ਦੇ ਵਿੱਚ ਗੁੰਦਿਆ ਜਾਂਦਾ ਸੀ। ਸੱਗੀ ਤੇ ਫੁੱਲ ਦਾ ਆਪਸ ਵਿੱਚ ਅੰਤਰ ਇਹ ਸੀ ਕਿ ਫੁੱਲਾਂ ਦੇ ਆਕਾਰ ਥੋੜ੍ਹੇ ਛੋਟੇ ਹੁੰਦੇ ਸੀ ਤੇ ਸੱਗੀ ਦਾ ਆਕਾਰ ਫੁੱਲਾਂ ਦੇ ਨਾਲੋਂ ਵੱਡਾ ਹੁੰਦਾ ਸੀ। ਤੇ ਸੱਗੀ ਫੁੱਲਾਂ ਵਿੱਚ ਦੀ ਪਾਉਣ ਵਾਲੇ ਪਰਾਂਦੇ ਉਸ ਵੇਲੇ ਸਭ ਤੋਂ ਮਸ਼ਹੂਰ ਪਟਿਆਲੇ ਦੇ ਹੁੰਦੇ ਸੀ ਤੇ ਦੂਸਰਾ ਨੰਬਰ ਆਉਂਦਾ ਸੀ ਅੰਮ੍ਰਿਤਸਰ ਦੇ ਪਰਾਂਦਿਆਂ ਦਾ। ਕਿਉਂਕਿ ਜਦੋਂ ਤੁਸੀਂ ਪੰਜਾਬੀ ਬੋਲੀਆਂ ਨੂੰ ਪੜ੍ਹੋਗੇ ਜਾਂ ਸੁਣੋਗੇ ਤਾਂ ਉਸ ਦੇ ਵਿੱਚ ਸੱਗੀ ਦੇ ਨਾਲ ਪਰਾਂਦੇ ਦਾ ਬਹੁਤ ਜ਼ਿਕਰ ਆਇਆ, ਕਿਉਂਕਿ ਸੱਗੀ ਤੇ ਪਰਾਂਦੇ ਦੀ ਨੇੜਤਾ ਇਹ ਆ, ਜੇ ਪਰਾਂਦਾ ਨਾ ਹੋਵੇ ਤਾਂ ਸੱਗੀ ਨੂੰ ਸਿਰ ਤੇ ਸਜਾਇਆ ਹੀ ਨਹੀਂ ਜਾ ਸਕਦਾ। ਇਸ ਕਰਕੇ ਇਹ ਸੱਗੀ ਨਾਲੋਂ ਪਰਾਂਦਾ ਤੇ ਪਰਾਂਦੇ ਨਾਲੋਂ ਸੱਗੀ ਕਦੇ ਅੱਡੋ ਅੱਡ ਨਹੀਂ ਹੋ ਸਕਦੇ। ਇਹਨਾਂ ਦੋਨਾਂ ਦਾ ਵਜੂਦ ਇੱਕ ਦੂਸਰੇ ਦੇ ਨਾਲ ਜੁੜਿਆ ਹੁੰਦਾ ਹੈ। ਜੇ ਡੀਪਲੀ ਦੇਖਣਾ ਹੋਵੇ, ਸੱਗੀ ਤੇ ਪਰਾਂਦੇ ਦਾ ਜੋੜ ਮਨੁੱਖ ਦੀ ਰੂਹ ਤੇ ਬੁੱਤ ਵਾਲਾ ਹੈ।
ਤੇ ਤੀਸਰੀ ਗੱਲ, ਸੱਗੀ ਫੁੱਲ ਗਹਿਣਾ ਪੰਜਾਬ ਦੀਆਂ ਮੁਟਿਆਰਾਂ ਵਿੱਚ ਇਸ ਕਰਕੇ ਵੀ ਜ਼ਿਆਦਾ ਮਕਬੂਲ ਹੋ ਗਿਆ ਸੀ ਕਿਉਂਕਿ ਪੁਰਾਤਨ ਸਮਿਆਂ ਤੋਂ ਲੈ ਕੇ ਹੀ ਪੰਜਾਬੀ ਔਰਤ ਫੁਲਕਾਰੀ, ਦੁਪੱਟੇ ਜਾਂ ਕਿਸੇ ਸੋਹਣੇ ਕੱਪੜੇ ਦੇ ਨਾਲ ਆਪਣਾ ਸਿਰ ਹਮੇਸ਼ਾ ਹੀ ਕੱਜ ਕੇ ਰੱਖਦੀ ਰਹੀ ਹੈ। ਤੇ ਕਈ ਵਾਰੀ ਇਹ ਕੱਪੜਾ ਸੁੱਚਾ ਜਾਂ ਭਾਰਾ ਹੋਣ ਦੇ ਕਾਰਨ ਸਿਰ ਤੋਂ ਸਰਕ ਜਾਂਦਾ ਸੀ ਤੇ ਅਚਨਚੇਤ ਸਿਰ ਨੰਗਾ ਹੋ ਜਾਂਦਾ ਸੀ। ਤੇ ਰੱਬ ਨਾ ਕਰੇ ਉਹਨਾਂ ਵੇਲਿਆਂ 'ਚ ਜੇ ਕਿਸੇ ਸੱਜ ਵਿਆਹੀ ਮੁਟਿਆਰ ਦੇ ਸਿਰ ਤੋਂ ਪੱਲੂ ਸਹੁਰਿਆਂ ਦੇ ਪਿੰਡ ਸਰਕ ਜਾਂਦਾ ਤਾਂ ਪਿੰਡ ਦੇ ਵਿੱਚ ਦੁਹਾਈ ਮੱਚਣ ਵਾਲਾ ਕੰਮ ਹੋ ਜਾਂਦਾ ਸੀ, ਕਿਉਂਕਿ ਚੁੰਨੀ ਖਿਸਕਣ ਦੇ ਨਾਲ ਜੇ ਔਰਤ ਦਾ ਸਿਰ ਨੰਗਾ ਹੋਏਗਾ ਤੇ ਉਸ ਦਾ ਚਿਹਰਾ ਵੀ ਨਾਲ ਹੀ ਨੰਗਾ ਹੋ ਜਾਣਾ। ਤੇ ਉਹ ਪੁਰਾਣੇ ਜ਼ਮਾਨੇ 'ਚ ਸਹੁਰਿਆਂ ਦੇ ਪਿੰਡ ਨੂੰਹ ਦਾ ਮੂੰਹ ਤੇ ਸਿਰ ਨੰਗਾ ਹੋ ਜਾਣ ਬਾਰੇ ਤਾਂ ਕਦੇ ਕੋਈ ਸੋਚ ਹੀ ਨਹੀਂ ਸਕਦਾ ਸੀ। ਸਿਰ ਤੋਂ ਪੱਲਾ ਕਦੇ ਨਾ ਸਰਕੇ, ਇਸ ਲਈ ਸੱਗੀ ਫੁੱਲ ਗਹਿਣੇ ਨੇ ਇੱਥੇ ਵੀ ਮੁਟਿਆਰ ਦਾ ਪੂਰਾ ਸਾਥ ਦਿੱਤਾ ਕਿ ਸੱਗੀ ਤੇ ਫੁੱਲ ਵਿਚਲੇ ਪਰਾਂਦਿਆਂ ਨੂੰ ਸੂਈਆਂ ਦੇ ਨਾਲ ਕੱਸ ਕੇ ਵਾਲਾਂ ਦੇ ਨਾਲ ਲਾਇਆ ਜਾਂਦਾ। ਇੱਕ ਤਾਂ ਇਹਦੇ ਨਾਲ ਵਾਲ ਨਹੀਂ ਖਿੱਲਰਦੇ ਸਨ ਤੇ ਦੂਸਰਾ ਫੁਲਕਾਰੀ ਵਿੱਚ ਸੂਈ ਲਾ ਕੇ ਸੱਗੀ ਫੁੱਲ ਵਾਲੇ ਪਰਾਂਦੇ ਨਾਲ ਲਾ ਦਿੱਤੀ ਜਾਂਦੀ, ਜਿਸ ਨਾਲ ਸਿਰ ਤੋਂ ਕਦੇ ਵੀ ਕੱਪੜਾ ਔਰਤ ਦੇ ਲਹਿ ਹੀ ਨਹੀਂ ਸਕਦਾ ਸੀ। ਇਸ ਕਰਕੇ ਵੀ ਇਹ ਗਹਿਣਾ ਪੰਜਾਬੀ ਮੁਟਿਆਰਾਂ ਦੇ ਵਿੱਚ ਬਹੁਤ ਜ਼ਿਆਦਾ ਮਕਬੂਲ ਹੋਇਆ। ਤੇ ਅਗਲੀ ਗੱਲ ਸਕਾਲਰ ਇਹ ਕਹਿੰਦੇ ਆ ਕਿ ਸੱਗੀ ਫੁੱਲ ਗਹਿਣਾ ਪੰਜਾਬੀ ਮੁਟਿਆਰਾਂ ਵੱਲੋਂ ਇਸ ਲਈ ਵੀ ਸਤਿਕਾਰਿਆ ਗਿਆ ਕਿ ਇੱਕ ਤਰ੍ਹਾਂ ਨਾਲ ਇਹ ਮੁਟਿਆਰਾਂ ਦੇ ਸਿਰ ਦਾ ਤਾਜ ਹੁੰਦਾ ਸੀ, ਕਿਉਂਕਿ ਸੱਗੀ ਫੁੱਲ ਗਹਿਣਾ ਪਹਿਨ ਕੇ ਮੁਟਿਆਰ ਦਾ ਕੱਦ ਪਹਿਲਾਂ ਨਾਲੋਂ ਉੱਚਾ ਜਾਪਣ ਲੱਗ ਪੈਂਦਾ ਸੀ। ਤੇ ਦੂਸਰੀ ਗੱਲ, ਉਸ ਵੇਲੇ ਜਵਾਨੀ ਪਹਿਰੇ ਸੱਗੀ ਫੁੱਲ ਪਹਿਨਣ ਵਾਲੀ ਮੁਟਿਆਰ, ਚੌੜੀ ਛਾਤੀ ਤੇ ਕੈਂਠਾ ਪਹਿਨਣ ਵਾਲਾ ਗੱਭਰੂ ਆਪਣੇ ਆਪ ਨੂੰ ਸਾਰੀ ਕਾਇਨਾਤ ਦੇ ਮਾਲਕ ਸਮਝਦੇ ਹੁੰਦੇ ਸੀ। ਪਰ ਨਾਲ ਗੱਲ ਇਹ ਵੀ ਸਮਝਣ ਵਾਲੀ ਹੈ ਕਿ ਪੁਰਾਣੇ ਸਮਿਆਂ 'ਚ ਪੇਕਿਆਂ ਦੇ ਘਰੇ ਕੁੜੀਆਂ ਕਦੇ ਹਾਰ ਸ਼ਿੰਗਾਰ ਨਹੀਂ ਸੀ ਕਰਦੀਆਂ ਹੁੰਦੀਆਂ ਵਿਆਹ ਤੋਂ ਪਹਿਲਾਂ। ਜੇ ਕਿਤੇ ਕੋਈ ਜਵਾਨ ਕੁੜੀ ਭੁੱਲ ਭੁਲੇਖੇ ਆਪਣੇ ਅੱਖਾਂ ਦੇ ਵਿੱਚ ਸੁਰਮੇ ਦੀ ਸਲਾਈ ਪਾ ਲੈਂਦੀ ਤੇ ਘਰੇ ਉਸ ਦੇ ਤਾਏ ਚਾਚੇ ਜਾਂ ਕਿਸੇ ਨੂੰ ਪਤਾ ਲੱਗ ਜਾਂਦਾ ਤਾਂ ਉਸ ਕੁੜੀ ਦੀ ਜਾਨ ਤੇ ਬਣ ਜਾਂਦੀ ਸੀ। ਇਹਦਾ ਜ਼ਿਕਰ ਪੰਜਾਬੀ ਬੋਲੀਆਂ ਦੇ ਵਿੱਚ ਵੀ ਮਿਲਦਾ ਹੈ। ਖਿੜਕੀ ਓਹਲੇ ਸੁਰਮਾ ਪਾਇਆ, ਉੱਤੋਂ ਆ ਗਿਆ ਤਾਇਆ, ਰੋ ਰੋ ਕੱਢ ਸੁੱਟਿਆ ਜਿਹੜਾ ਸ਼ੌਂਕ ਦਾ ਪਾਇਆ। ਇਹ ਸੱਗੀ ਫੁੱਲ ਗਹਿਣੇ ਨੇ ਦਹਾਕਿਆਂ ਤੱਕ ਪੰਜਾਬੀ ਮੁਟਿਆਰਾਂ ਦੇ ਸਿਰ ਤੇ ਸਰਦਾਰੀ ਕੀਤੀ ਹੈ। ਪਰ ਜਦੋਂ ਸਮਾਂ ਬਦਲਿਆ, ਪੰਜਾਬ ਅੰਗਰੇਜ਼ਾਂ ਦਾ ਗੁਲਾਮ ਹੋਇਆ, ਇੱਕਦਮ ਮਹਿੰਗਾਈ ਵੱਧ ਗਈ ਤੇ ਲੋਕਾਂ ਦੀ ਆਮਦਨ ਘਟ ਗਈ ਤੇ ਖੁਸ਼ਹਾਲ ਜ਼ਿਮੀਂਦਾਰ ਪਰਿਵਾਰ ਵੀ ਕਰਜ਼ੇ ਦੇ ਬੋਝ ਥੱਲੇ ਦੱਬੇ ਗਏ। ਉਹਨਾਂ ਵੇਲਿਆਂ 'ਚ ਆਮ ਪਰਿਵਾਰ ਦੀ ਕੁੜੀ ਵਾਸਤੇ ਸੱਗੀ ਫੁੱਲ ਗਹਿਣਾ ਇੱਕ ਸੱਧਰ ਬਣ ਕੇ ਰਹਿ ਗਿਆ ਸੀ, ਕਿਉਂਕਿ ਮਹਿੰਗਾਈ ਤੇ ਅੰਗਰੇਜ਼ਾਂ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜ ਦਿੱਤਾ ਸੀ। ਪਰ ਫੇਰ ਵੀ ਆਪਣੀ ਧੀ ਦੀ ਵਿਆਹ ਵੇਲੇ ਰੀਝ ਪੂਰੀ ਕਰਨ ਵਾਸਤੇ ਸਾਰੀ ਚੂਨ ਭੂਨ ਇਕੱਠੀ ਕਰਕੇ ਤਾਂ ਪਰਿਵਾਰ ਧੀ ਨੂੰ ਕੱਲੀ ਸੱਗੀ ਬਣਾ ਕੇ ਦੇ ਦਿੰਦਾ ਸੀ, ਕਿਉਂਕਿ ਉਸ ਵੇਲੇ ਸਮਾਜ ਦੀਆਂ ਰੀਤਾਂ ਮੁਤਾਬਕ ਵਿਆਹ ਵੇਲੇ ਧੀ ਨੂੰ ਸੱਗੀ ਫੁੱਲ ਪਾਉਣਾ ਲਾਜ਼ਮੀ ਹੁੰਦਾ ਸੀ। ਤੇ ਉਦੋਂ ਰਿਸ਼ਤੇਦਾਰ ਵੀ ਵਿਆਹ ਸ਼ਾਦੀ ਵੇਲੇ ਲੜਕੀ ਵਾਲੇ ਪਰਿਵਾਰ ਦੀ ਮਦਦ ਕਰਦੇ ਹੁੰਦੇ ਸੀ। ਇਹਦਾ ਜ਼ਿਕਰ ਸਾਡੇ ਸੱਭਿਆਚਾਰ ਦੀਆਂ ਬੋਲੀਆਂ ਦੇ ਵਿੱਚ ਵੀ ਮਿਲਦਾ ਹੈ। ਸੱਗੀ ਫੁੱਲ ਭੂਆ ਲਿਆਊਗੀ, ਟਿੱਕਾ ਲਿਆਉਣਗੇ ਜੰਗੀਰੋ ਤੇਰੇ ਨਾਨਕੇ। ਪਰ ਕਈ ਵੇਰੀ ਪਰਿਵਾਰ ਜਦੋਂ ਲੜਕੀ ਨੂੰ ਕੱਲੀ ਸੱਗੀ ਪਾ ਕੇ ਤੋਰ ਦਿੰਦਾ ਤੇ ਸਹੁਰੇ ਘਰ ਜਾ ਕੇ ਮੁਟਿਆਰ ਵੱਲੋਂ ਜੋ ਕੁਝ ਆਪਣੇ ਪਤੀ ਨੂੰ ਆਖਿਆ ਜਾਂਦਾ ਸੀ, ਉਹ ਵੀ ਸਾਡੇ ਸੱਭਿਆਚਾਰ ਦੀਆਂ ਬੋਲੀਆਂ ਵਿੱਚ ਰੂਪਮਾਨ ਕੀਤਾ ਗਿਆ। ਲੜਕੀ ਕਹਿੰਦੀ ਹੁੰਦੀ ਸੀ, ਸੱਗੀ ਤਾਂ ਮੇਰੇ ਮਾਪਿਆਂ ਕਰਾਈ, ਤੂੰ ਮੈਨੂੰ ਫੁੱਲ ਕਰਾ ਦੇ। ਪਰ ਸਿਆਣੇ ਕਹਿੰਦੇ ਆ, ਸਮਾਂ ਕਦੇ ਵੀ ਇੱਕਸਾਰ ਨਹੀਂ ਰਹਿੰਦਾ। ਸਮੇਂ ਦੇ ਦੌਰ ਨੇ ਜਿੱਥੇ ਸਾਡੇ ਖਾਣ ਪੀਣ, ਰਹਿਣ ਸਹਿਣ ਦਾ ਢੰਗ ਬਦਲ ਕੇ ਰੱਖ ਦਿੱਤਾ, ਉੱਥੇ ਸਾਡੇ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਨਾਲ ਸਾਡੇ ਸ਼ੁੱਧ ਸੋਨੇ ਦੇ ਗਹਿਣਿਆਂ ਦੀ ਸਰਦਾਰੀ ਵੀ ਖਤਮ ਕਰ ਦਿੱਤੀ। ਅੱਜ 21ਵੀਂ ਸਦੀ ਦੇ ਵਿੱਚ ਪੰਜਾਬੀ ਮੁਟਿਆਰਾਂ ਦੇ ਸਿਰ ਤੋਂ ਸੱਗੀ ਫੁੱਲ ਤਾਂ ਤਕਰੀਬਨ ਗਾਇਬ ਹੀ ਹੋ ਚੁੱਕਿਆ ਹੈ, ਪਰ ਕਿਤੇ ਆਉਣ ਵਾਲੇ ਸਮੇਂ 'ਚ ਇਹ ਪੰਜਾਬ ਦਾ ਸਰਦਾਰ ਗਹਿਣਾ ਸੱਗੀ ਫੁੱਲ ਕਿਤਾਬਾਂ ਦੀ ਲਿਖਤ ਬਣ ਕੇ ਹੀ ਨਾ ਰਹਿ ਜਾਵੇ, ਜਿਸ ਦੇ ਦੋ ਕਾਰਨ ਮੰਨਦੇ ਆ ਵਿਦਵਾਨ। ਇੱਕ ਤਾਂ ਸੋਨੇ ਦੀਆਂ ਕੀਮਤਾਂ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਈਆਂ ਤੇ ਦੂਸਰਾ ਸ਼ੁੱਧ ਸੋਨੇ ਦੇ ਗਹਿਣੇ ਛੱਡ ਕੇ ਨਵੀਂ ਜਨਰੇਸ਼ਨ ਨੇ ਆਰਟੀਫਿਸ਼ੀਅਲ ਜੁਐਲਰੀ ਪਹਿਨਣੀ ਸ਼ੁਰੂ ਕਰ ਦਿੱਤੀ। ਪਰ ਫੇਰ ਵੀ ਪੰਜਾਬ ਦੀਆਂ ਰਾਣੀਆਂ ਮਹਾਰਾਣੀਆਂ ਦੇ ਸਿਰਾਂ ਦਾ ਤਾਜ ਰਿਹਾ ਸੱਗੀ ਫੁੱਲ। ਤੁਹਾਡੇ ਪਰਿਵਾਰ ਵਿੱਚ ਦਾਦੀ, ਪੜਦਾਦੀ, ਮਾਂ, ਭੂਆ, ਮਾਸੀ, ਕਿਸੇ ਨਾ ਕਿਸੇ ਨੇ ਤੇ ਇਹ ਗਹਿਣਾ ਜ਼ਰੂਰ ਪਹਿਨਿਆ ਹੋਏਗਾ। ਜੇ ਇਸ ਗਹਿਣੇ ਬਾਰੇ ਕੋਈ ਵੀ ਹੋਰ ਜਾਣਕਾਰੀ ਹੋਈ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਤੇ ਸਾਡਾ YouTube channel mulakpunjab subscribe ਜ਼ਰੂਰ ਕਰਿਓ ਤੇ ਪੁਰਾਤਨ ਪੰਜਾਬ ਦੇ ਬਾਕੀ ਰਹਿੰਦੇ ਗਹਿਣਿਆਂ ਤੇ ਆਪਾਂ ਸਮੇਂ-ਸਮੇਂ ਸਿਰ ਖੋਜ ਕਰਕੇ ਵੀਡੀਓ ਪਾਉਣ ਦਾ ਯਤਨ ਕਰਦੇ ਰਵਾਂਗੇ। ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।